ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਰਜਨੀਆ ਔਰ ਮੈਂ ਕਾਲਾ ਸੰਘੇ ਦੀ ਰਹਿਣ ਵਾਲੀ ਆ ਜੀ ਸਰ ਅੱਜ ਅਸੀਂ ਜਿਸ ਵਿਸ਼ੇ ਤੇ ਇਕੱਠੇ ਹੋਏ ਆ ਅੱਜ ਸਾਡੀ ਇੱਕ ਭੈਣ ਦਾ ਡਾਕਟਰ ਉਹਦੇ ਨਾਲ ਬਹੁਤ ਹੀ ਜ਼ਬਰਜਨਾ ਹੋਇਆ ਬਹੁਤ ਹੀ ਮਾੜੀ ਘਟਨਾ ਹੋਈ ਆ ਜਿਹਦੇ ਨਾਲ ਹਰ ਇੱਕ ਇਨਸਾਨ ਮੈਨੂੰ ਨਹੀਂ ਉਮੀਦ ਕਿ ਜਿਹੜੀ ਸਰਕਾਰ ਉਹ ਬਿਲਕੁਲ ਸ਼ਰਮਸਾਰ ਦੀ ਇਸ ਸਮੇਂ ਦੇ ਵਿੱਚ ਕਿ ਕਿ ਸਰਕਾਰ ਨੂੰ ਬਿਲਕੁਲ ਇਸ ਚੀਜ਼ ਦੀ ਨਹੀਂ ਹੈ ਕਿਉਂਕਿ ਅੱਜ ਪਹਿਲੇ ਵੀ ਇਤਨੇ ਛੋਟੇ ਛੋਟੇ ਇਨ ਕੇਸ ਹੋਇਆ ਕਿ ਛੋਟੀ ਛੋਟੀ ਬੱਚੀ ਦੇ ਨਾਲ ਵੀ ਰੇਪ ਕੇਸ ਹੋਇਆ ਅੱਜ ਤੱਕ ਵੀ ਕਿਸੇ ਵੀ ਮਤਲਬ ਅਸੀਂ ਦੇਖਿਆ ਨਹੀਂ ਅੱਜ ਤੱਕ ਵੀ ਕਿਸੇ ਵੀ ਜਿਹੜਾ ਮੋਜਰਮ ਆ ਉਹਨੂੰ ਲਾਈਵ ਸਜ਼ਾ ਹੋਈ ਆ ਅਸੀਂ ਸਾਡੀ ਮੰਗ ਇਹ ਹੀ ਆ ਕਿ ਅਸੀਂ ਅੱਜ ਵਰਕ ਜ਼ਰੂਰ ਅਸੀਂ ਕਰ ਰਹੀਆਂ ਲੇਡੀਜ਼ ਘੁੰਮ ਰਹੀਆਂ ਲੇਕਿਨ ਅਸੀਂ ਇਸ ਟਾਈਮ ਅਜਾਦ ਨਹੀਂ ਕਹਿੰਦੇ ਕਿ ਦੇਸ਼ ਆਜ਼ਾਦ ਹੋ ਚੁੱਕਾ ਲੇਕਿਨ ਅਸੀਂ ਬਿਲਕੁਲ ਵੀ ਆਜ਼ਾਦ ਨਹੀਂ ਹੈਗੇ ਅਸੀਂ ਸਿਰਫ ਅਸੀਂ ਜੇ ਸੋਚਿਆ ਜਾਵੇ ਇੰਨੀ ਕਿ ਦਿਮਾਗ ਦੇ ਵਿੱਚ ਡਰ ਮੈਸੂਸ ਹੋ ਰਿਹਾ ਆ ਕਿ ਰਿਸ਼ਤੇਦਾਰਾਂ ਦੇ ਜਾਣ ਤੋਂ ਵੀ ਡਰ ਲੱਗ ਰਿਹਾ ਕਿਉਂਕਿ ਲੇਡੀਜ਼ ਜਿਹੜੀ ਹੈ ਕਹਿ ਗਈ ਉਹ ਬਿਲਕੁਲ ਸੇਫ ਨਹੀਂ ਹੈਗੀ ਇਸ ਸਮੇਂ ਦੇ ਵਿੱਚ ਸਰਕਾਰਾਂ ਦੇ ਕੋਲ ਅਸੀਂ ਇਹੀ ਮੰਗ ਕਰ ਰਹੇ ਆ ਕਿ ਅੱਜ ਜੋ ਹੋਇਆ ਕਮ ਸੇ ਕਮ ਇਸ ਭੈਣ ਨੂੰ ਤਾਂ ਇਨਸਾਫ ਮਿਲੇ ਅੱਜ ਤੱਕ ਜਿੰਨੇ ਕੇਸ ਹੋਇਆ ਸਰਕਾਰ ਦੇ ਬਿਲਕੁਲ ਇਨਸਾਫ ਨਹੀਂ ਕੀਤੇ ਅੱਜ ਇਸ ਭੈਣ ਨੂੰ ਇਨਸਾਫ ਮਿਲਣਾ ਚਾਹੀਦਾ ਕਿ ਜਿਹੜੀ ਇਹਨਾਂ ਨੇ ਕ੍ਰਾਈਮ ਕੀਤਾ ਜਿਹੜੇ ਦੋਸ਼ੀ ਹੈਗੇ ਆ ਉਹਨਾਂ ਨੂੰ ਲਾਈਵ ਸਜ਼ਾ ਸਰਕਾਰ ਨਹੀਂ ਕੁਛ ਕਰਨੀ ਚਾਹੀਦੀ ਤੇ ਸਿਰਫ ਪਬਲਿਕ ਖੜੀ ਹਸਤੀ ਦੇ ਲਈ ਪਬਲਿਕ ਬਹੁਤ ਗੁੱਸਾ ਕਰ ਸਕਦੀ ਜਦੋਂ ਪਬਲਿਕ ਸਜ਼ਾ ਦੋਗੀ ਸਰਕਾਰ ਨੂੰ ਪਤਾ ਲੱਗੇ ਕਿ ਸਜ਼ਾ ਕੀ ਹੁੰਦੀ ਹੈ ਕਿਉਂਕਿ ਪਬਲਿਕ ਨੂੰ ਤਾਂ ਗਿਆਨ ਹੀ ਨਹੀਂ ਦੇ ਰਿਹਾ ਹੈ ਭੈਣਾ ਬਹੁਤ ਜਿਆਦਾ ਆਪਣੇ ਆਪ ਨੂੰ ਘੁੱਟਣ ਮਹਿਸੂਸ ਕਰ ਰਹੀਆਂ ਸੀ ਬਿਲਕੁਲ ਸਰ ਸੇਫ ਨਹੀਂ ਹੈਂ ਸਰਕਾਰ ਅੱਗੇ ਦਵਾਇਆ ਕਿ ਅਸੀਂ ਸਰਕਾਰ ਨਹੀਂ ਹਾਂ ਅਸੀਂ ਹੈਗੇ ਬਿਲਕੁਲ ਵੀ ਤਾਂ ਉਹਨਾਂ ਨੂੰ ਫਾਂਸੀ ਦਿਓ ਉਹ ਵੀ ਲਾਈਵ ਦਿਓ ਔਰ ਜੇ ਗੋਲੀ ਮਾਰਨੀ ਉਹ ਵੀ ਲਾਈਵ ਦਿਓ ਥੈਂਕ ਯੂ ਪਹਿਲਾ ਸਸ਼ਕਤੀਕਰਨ ਦੀ ਗੱਲ ਕੀਤੀ ਜਾਂਦਾ ਹੈ ਕੀ ਲੱਗਦਾ ਹੈ ਕਿ ਕਿੰਨੀਆਂ ਕਿ ਮਹਿਲਾਵਾਂ ਸੇਫ ਨੇ ਆਪਣੇ ਕੰਮ ਨੂੰ ਲੈ ਕੇ ਸਰ ਮੈਨੂੰ ਨਹੀਂ ਲੱਗਦਾ ਕੋਈ ਸੇਫ ਹੈਗਾ ਵਾ ਸਿਰਫ ਆਪਣੇ ਤੇ ਡਿਪੈਂਡ ਆ ਕਿ ਆਪਾਂ ਕਿੰਨਾ ਕੁ ਸੇਫ ਰਹਿ ਸਕਦੇ ਆ ਕਿਸੇ ਲਈ ਆਪਾਂ ਕੋਈ ਸੇਫ ਨਹੀਂ ਹੈਗੀ ਆਪਣੇ ਤੇ ਡਿਪੈਂਡ ਆ ਆਪਾਂ ਕਿੰਨਾ ਕੁ ਸੇਫ ਰਹਿ ਸਕਦੇ ਕਿਸੇ ਤੋਂ ਬਟ ਜੋ ਸਰਕਾਰ ਕਰਦੀ ਆ ਮੈਨੂੰ ਨਹੀਂ ਲੱਗਦਾ ਕੁਝ ਕਰ ਰਹੀ ਆ ਕਿੰਨਾ ਕੁਝ ਹੁੰਦਾ ਪਿਆ ਇਹਦੇ ਲਈ ਇੱਕ ਪਹਿਲਾਂ ਵੀ ਹੋਇਆ ਉਸ ਤੋਂ ਪਹਿਲਾਂ ਵੀ ਹੋਇਆ ਕਿੰਨੀ ਵਾਰੀ ਵੀ ਹੋਇਆ ਪਰ ਕਿਸੇ ਨੇ ਕੋਈ ਕਦਮ ਨਹੀਂ ਚੱਕਿਆ ਸਰ ਚਾਹੀਦਾ ਚੱਕਣਾ ਕਿਉਂਕਿ ਜੇ ਐਦਾ ਹੀ ਹੁੰਦਾ ਰਿਹਾ ਤਾਂ ਆਪਾਂ ਤਾਂ ਆਉਣ ਵਾਲੇ ਟਾਈਮ ਵਿੱਚ ਕੁੜੀਆਂ ਇਸੇ ਕਰਕੇ ਤਾਂ ਮੰਗਦੇ ਨਹੀਂ ਕੁੜੀਆਂ ਕਿਉਂਕਿ ਉਹਨਾਂ ਨਾਲ ਪ੍ਰੋਬਲਮ ਹੀ ਇਹ ਹੁੰਦੀ ਆ ਹਰ ਟਾਈਮ ਉਹਨਾਂ ਨਾਲ ਗਲਤੀ ਹੁੰਦਾ ਕਦੀ ਉਹਨਾਂ ਨਾਲ ਸਹੀ ਹੋਇਆ ਘਟਨਾ ਨੂੰ ਕਿਵੇਂ ਦੇਖਦੇ ਘਟਨਾ ਸਰ ਬਹੁਤ ਮਾੜੀ ਹੋਈ ਆ ਤਾਂ ਘਟਨਾ ਇਹਦੇ ਲਈ ਤਾਂ ਬਸ ਇਹ ਹੀ ਆ ਕਿ ਸਰਕਾਰ ਤਾਂ ਕੁਝ ਕਰਦੀ ਨਹੀਂ ਹੈਗੀ ਜੇ ਆਪਣੇ ਵਰਗੇ ਕੁਝ ਕਰਨਗੇ ਉੱਠਣਗੇ ਕੁਝ ਕਹਿਣਗੇ ਫੇਰ ਹੀ ਸਰ ਕੁਝ ਹੋ ਸਕਦਾ ਵਾ ਉਹਨਾਂ ਨੂੰ ਚਾਹੀਦਾ ਵਾ ਕਿ ਜੇ ਉਹ ਨਹੀਂ ਕੋਸ਼ਿਸ਼ ਕਰ ਸਕਦੇ ਹੈਗੇ ਕਟੋ ਕਟ ਕੋਰਟ ਦੇ ਵਿੱਚ ਜਾ ਕੇ ਤਾਂ ਉਹਨਾਂ ਨੂੰ ਕੁਝ ਕਰਨ ਦੇਣਾ ਉਹਨਾਂ ਨੂੰ ਵੀ ਕਹਿੰਦੇ ਆ ਕਿ ਇਹਨੂੰ ਬੰਦ ਕਰ ਦਿਓ ਇਹਦੇ ਪਿਕਸ ਨਾਲ ਲਗਾਓ ਇਹਨੂੰ ਸ਼ੋਅ ਨਾ ਕਰੋ ਇਹ ਵੀ ਤਾਂ ਉਹਨਾਂ ਦੀ ਗਲਤ ਆ ਨਾ ਮੰਨ ਕੀ ਕਰਨ ਚਾਹੁੰਦੇ ਇੱਕ ਕਿਹੋ ਜਿਹੀ ਸਜ਼ਾ ਜਿਹੜੀ ਸਰ ਉਹਨੂੰ ਗੋਲੀ ਮਾਰ ਦਿੱਤੀ ਜਾਵੇ ਸਾਹਮਣੇ ਉਹ ਵੀ ਲਾਈਵ ਲਾਈਵ ਹੋਵੇ ਉਹ ਪਤਾ ਲੱਗੇ ਸਭ ਨੂੰ ਕਿ ਹਾਂ ਇਹਨੂੰ ਗੋਲੀ ਵੱਜੀ ਆ ਕਿਉਂਕਿ ਸਰਕਾਰ ਵੀ ਉਦਾਂ ਦੀ ਹੋਈ ਹੋਈ ਆ ਕਰਦੇ ਹੀ ਨਹੀਂ ਕੁਝ ਮੈਂ ਸਰਜੀਤ ਸਿੰਘ ਕਾਲਾ ਸੰਘਿਆ ਤੋਂ ਅਸੀਂ ਆਏ ਆ ਸਾਡੇ ਪ੍ਰਧਾਨ ਸਰਦਾਰ ਰਜੀਵ ਕੁਮਾਰ ਸ਼ਰਮਾ ਜੀ ਉਹਨਾਂ ਦੀ ਰਹਿਮਾਈ ਦੇ ਹੇਠ ਉਹਨਾਂ ਦੀ ਅਗਵਾਈ ਦੇ ਹੇਠ ਇਹ ਇੱਕ ਰੋਸ ਮਾਰਚ ਜਿਹੜਾ ਕਲਕੱਤੇ ਦੇ ਵਿੱਚ ਡਾਕਟਰ ਮਮਿਤਾ ਦੇਵਨਾਥ ਦੀ ਹਤਿਆ ਕੀਤੀ ਗਈ ਹਤਿਆਰਿਆਂ ਵੱਲੋਂ ਉਸ ਨੂੰ ਜ਼ਬਰ ਜਨਾਤ ਤੋਂ ਬਾਅਦ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੋ ਅਸੀਂ ਕੇਂਦਰ ਸਰਕਾਰ ਦੇ ਕੋਲੋਂ ਰਾਜ ਸਰਕਾਰ ਦੇ ਕੋਲੋਂ ਇਹ ਮੰਗ ਕਰਦੇ ਹਾਂ ਕਿ ਦੋਸ਼ੀਆਂ ਨੂੰ ਜਿਹੜੀ ਉਹ ਸਖਤ ਸਜ਼ਾ ਚਰਾਹੇ ਦੇ ਵਿੱਚ ਫਾਂਸੀ ਤੇ ਟੰਗਿਆ ਜਾਵੇ ਜੇ ਉਹ ਇਹੋ ਜਿਹੇ ਕਾਨੂੰਨ ਪਾਸ ਕਰ ਦੇਣਗੇ ਕਿ ਅੱਜ ਤੋਂ ਬਾਅਦ ਜਬਰ ਜਨਾਹ ਦੇ ਦੋਸ਼ੀਆਂ ਨੂੰ ਜਿਹੜਾ ਆ ਉਹ ਚੌਂਸਤੇ ਦੇ ਵਿੱਚ ਫਾਂਸੀ ਤੇ ਟੰਗਿਆ ਜਾਵੇਗਾ ਤੇ ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀਆਂ ਘਟਨਾਵਾਂ ਆ ਇਹ ਰੁਕ ਜਾਣਗੀਆਂ ਅੱਜ 78 ਸਾਲ ਹੋ ਗਏ ਸਾਨੂੰ ਯਾਦ ਹੋਿਆਂ ਨੂੰ ਪਰ ਹਾਲੇ ਵੀ ਸਾਡੀਆਂ ਬੇਟੀਆਂ ਜਿਹੜੀਆਂ ਨੇ ਉਹ ਸੁਰੱਖਿਅਤ ਨਹੀਂ ਹੈ ਸੋ ਆਪਾਂ ਆਪਦੀ ਜ਼ਮੀਰ ਨੂੰ ਜ਼ਿੰਦਾ ਰੱਖਣ ਵਾਸਤੇ ਅਸੀਂ ਆਵਾਜ਼ ਚੱਕਣ ਵਾਸਤੇ ਸੜਕਾਂ ਤੇ ਉਤਰੇ ਹਾਂ ਸ਼ਾਇਦ ਇਸ ਬੋਲੇ ਪ੍ਰਸ਼ਾਸਨ ਨੂੰ ਅੰਨੀ ਗੂੰਗੀ ਸਰਕਾਰ ਨੂੰ ਉਹਦੇ ਕੋਈ ਕੰਨੀ ਆਵਾਜ਼ ਪਵੇ ਤੇ ਉਹ ਜਲਦੀ ਤੋਂ ਜਲਦੀ ਇਸ ਕੇਸ ਨੂੰ ਮਹੀਨਿਆਂ ਬੱਧੀ ਸਾਲਾਂ ਬੱਧੀ ਲਟਕਾਇਆ ਨਾ ਜਾਵੇ ਉਹ ਦੋਸ਼ੀਆਂ ਨੂੰ ਛੇਤੀ ਤੋਂ ਛੇਤੀ ਸਜ਼ਾ ਦਿੱਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂ ਜੀ ਪ੍ਰਧਾਨ ਜੀ ਹਾਂ ਜੀ ਕੀ ਨਾਮ ਹੈ ਤੁਹਾਡਾ ਦੇਖਣਾ ਵਾਲੇ ਕੀ ਕਹਣਾ ਚਾਹੁੰਦੇ ਹੋ ਹਾਂ ਜੀ ਮੇਰਾ ਨਾਮ ਡਾਕਟਰ ਜੀ ਸ਼ਰਮਾ ਜੀ ਮੈਂ ਸultanpur Lodhi ਦਾ ਰਹਿਣ ਵਾਲਾ ਦੁਆਬਾ ਮੈਡੀਕਲ ਪ੍ਰੈਕਟਿਸ਼ਨਰ ਐਸੋਸੀਏਸ਼ਨ ਦਾ ਜ਼ਿਲ੍ਹਾ ਪ੍ਰਧਾਨ ਜੀ ਸੋ ਜਿਸ ਤਰ੍ਹਾਂ ਕਿ ਕਲਕੱਤਾ ਦੇ ਵਿੱਚ ਮਮਤਾ ਦੇਵਨਾਥ ਜੋ ਕਿ ਇੱਕ ਕਲੀਨਿਕ ਡਾਕਟਰ ਦੇ ਨਾਲ ਜਬਰ ਜਨਾਹ ਦਾ ਜੋ ਇੱਕ ਨੌਨੀ ਘਟਨਾ ਵਾਪਰੀ ਹੈ ਜੀ ਉਹਦੀ ਅਸੀਂ ਨਿੰਦਾ ਕਰਦੇ ਹਾਂ ਤੇ ਉਹਨਾਂ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਦੇ ਕੰਨਾਂ ਦੇ ਵਿੱਚ ਆ ਸਾਡੇ ਲਈ ਇੱਕ ਆਵਾਜ਼ ਹੈ ਜੀ ਕਿ ਭਈ ਜੋ ਸਰਕਾਰਾਂ ਸੁਤਿਆ ਬਿਆਨ ਉਹ ਇੰਨਾ ਚੀਜ਼ਾਂ ਲੈ ਕੇ ਆਪਣੇ ਕਾਨੂੰਨ ਬਣਾਣ ਕਿ ਓਨਾਂ ਵਾਲੇ ਸਮੇਂ ਦੇ ਵਿੱਚ ਕੋਈ ਵੀ ਇਦਾਂ ਦੀ ਗਲਤੀ ਕਰਨ ਤੋਂ ਪਹਿਲਾਂ ਸੋਚੇ ਸੋਚੇ ਤੇ ਜਿਹੜੇ ਇਨਸਾਨਾਂ ਨੇ ਆ ਗਲਤੀ ਕੀਤੀ ਆ ਜੋ ਬੰਦੀ ਸਜ਼ਾ ਉਹਨਾਂ ਨੂੰ ਮੇਰੇ ਵੱਲੋਂ ਤਾਂ ਮੇਰਾ ਮੰਨਣਾ ਕਿ ਪਾਈ ਉਹਨਾਂ ਨੂੰ ਜਰਾਹੇ ਦੇ ਵਿੱਚ ਖੜੇ ਕਰਕੇ ਸ਼ਰੀਆਮ ਗੋਲੀ ਮਾਰਨੀ ਚਾਹੀਦੀ ਹੈ ਕਿ ਓਨਾਂ ਵਾਲੇ ਦਿਨਾਂ ਦੇ ਵਿੱਚ ਜੇ ਕੋਈ ਇਨਸਾਨ ਇਸ ਚੀਜ਼ ਲੈ ਕੇ ਗਲਤੀ ਕਰਦਾ ਤੇ ਉਹਨੂੰ ਪਤਾ ਹੋਵੇ ਕਿ ਬਈ ਮੇਰੇ ਨਾਲ ਵੀ ਆਜ ਹੀ ਹੋਏਗੀ ਕਾਨੂੰਨ ਕਾਨੂੰਨ ਹਿੰਦੁਸਤਾਨ ਸਰਕਾਰ ਦਾ ਕੋਈ ਕਾਨੂੰਨੀ ਨਹੀਂ ਜੀ ਕਾਨੂੰਨ ਹੈਗੇ 사우ਦੀ ਅਰਬ ਦੇ ਉਹਨਾਂ ਦੇ ਵਿੱਚ ਕੀ ਹੈ ਕਿ ਉਹ ਕਹਿੰਦੇ ਭਾਈ ਤੁਸੀਂ ਗਲਤੀ ਕਰੋ ਤੁਹਾਨੂੰ ਸਜ਼ਾ ਦਿੱਤੀ ਜਾਏਗੀ ਐ ਚੀ ਨੂੰ ਅਸੀਂ ਸਾਰੇ ਜਾਣੇ ਮੰਨਦੇ ਆ ਕਿ ਭਾਈ 사우ਦੀ ਦੇ ਵਿੱਚ ਜੇ ਇਦਾਂ ਦੀ ਚੀਜ਼ਾਂ ਨਹੀਂ ਹੁੰਦੀਆਂ ਤੇ ਹਿੰਦੁਸਤਾਨ ਦੇ ਵਿੱਚ ਕਿਉਂ ਹੋ ਰਹੀਆਂ ਕਿਉਂਕਿ ਇੱਥੋਂ ਦੀ ਕਾਨੂੰਨ ਵਿਵਸਥਾ ਜ਼ੀਰੋ ਆ ਸੋ ਮੈਂ ਹਿੰਦੁਸਤਾਨ ਦੀ ਸਰਕਾਰ ਦੇ ਅੱਗੇ ਆ ਹੀ ਇੱਕ ਮੰਗ ਰਾਦਾ ਕਿ ਭਾਈ ਕਾਨੂੰਨ ਸਖਤ ਕੀਤੇ ਜਾਣ ਜਿਹੜੇ ਦੋਸ਼ੀ ਆ ਉਹਨਾਂ ਨੂੰ ਬੰਦੀ ਸਜ਼ਾ ਦਿੱਤੀ ਜਾਵੇ ਸੋ ਆਏ ਹੋਏ ਪੱਤਰਕਾਰਾਂ ਦਾ ਤੇ ਪੰਜਾਬ ਪੁਲਿਸ ਵਾਲਿਆਂ ਦਾ ਮੈਂ ਤੁਹਾਡੇ ਇੱਥੇ ਹੋਣ ਤੇ ਦੇਰ ਤੋਂ ਧੰਨਵਾਦ ਕਰਦਾ ਜੀ ਸੋ ਬੇਨਤੀ ਕਰਦਾ ਕਿ ਜਿਸ ਲੇਡੀ ਦੇ ਨਾਲ ਆ ਕਾਨੂੰਨੀ ਹਰਕਤ ਹੋਈ ਹੈ ਜੀ ਉਹਨੂੰ ਉਹਦੀ ਜੋ ਵੀ ਇਹ ਸਰਕਾਰ ਇੱਕ ਵਾਪਸ ਤਾਂ ਉਸ ਲੇਡੀ ਨੂੰ ਨਹੀਂ ਲੱਗਿਆ ਸਾਦੀ ਪਰੋਧ ਦੇ ਵਾਸਤੇ ਜੋ ਬਿਹਤਰ ਕਦਮ ਚੱਕ ਸਕਦੀ ਆ ਉਹਨਾਂ ਦੋਸ਼ੀਆਂ ਨੂੰ ਸਜ਼ਾ ਦੇ ਕੇ ਸੋ ਚੱਕੇ ਜਾਂ ਚੁਕੀ ਸੋ ਜਿਆਦਾ ਨਾ ਕੁਝ ਕਹਿੰਦੇ ਧੰਨਵਾਦ ਜੀ